ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਨਗਰ ਦੇ ਵਿੱਚ ਇੱਕ ਮਨੁੱਖ ਕਹਿੰਦੇ ਆਪਣੀ ਪਤਨੀ ਤੇ ਦੋ ਧੀਆਂ ਤੇ ਮਾਤਾ ਪਿਤਾ ਦੇ ਨਾਲ ਰਿਹਾ ਕਰਦਾ ਸੀ। ਉਹ ਅਕਸਰ ਹੀ ਵਪਾਰ ਕਰਨ ਦੇ ਲਈ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦਾ ਸੀ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹ ਜਿਹੜਾ ਉਹਨਾਂ ਦਾ ਪੁੱਤਰ ਸੀ, ਉਹ ਅਕਾਲ ਚਲਾਣਾ ਕਰ ਗਿਆ ਤੇ ਮਾਂ ਪਿਓ ਦਾ ਇੱਕ ਹੋਰ ਵੀ ਪੁੱਤਰ ਸੀ। ਉਹਨਾਂ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ, ਪਰ ਉਹਨਾਂ ਨੂੰ ਇਹ ਸੀ ਕਿ ਜੇ ਇਹਦੇ ਕੋਲ ਪੁੱਤਰ ਹੁੰਦਾ ਤੇ ਇਹਦਾ ਵੰਸ਼ ਅੱਗੇ ਵੱਧ ਜਾਣਾ ਸੀ। ਇਹਦੀਆਂ ਦੋ ਧੀਆਂ ਨੇ ਤੇ ਇਹ ਸਾਡੇ ਸਿਰ ਤੇ ਬੋਝ ਬਣ ਗਈਆਂ ਹਨ। ਇਸ ਕਰਕੇ ਉਹਦੇ ਮਾਂ ਪਿਓ ਨੇ ਉਹਦੇ ਦੋਵਾਂ ਧੀਆਂ ਤੇ ਉਹਦੀ ਘਰਵਾਲੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਹੁਣ ਉਹਨਾਂ ਕੋਲ ਹੋਰ ਕੋਈ ਟਿਕਾਣਾ ਨਹੀਂ ਸੀ। ਉਹ ਆਪਣੇ ਪੇਕੇ ਘਰ ਆ ਗਈਆਂ। ਮਾਂ ਪਿਓ ਬੜੇ ਜ਼ਿਆਦਾ ਬਜ਼ੁਰਗ ਸਨ। ਉਹਦਾ ਭਰਾ ਤੇ ਭਾਬੀ ਸਹਾਰਾ ਦੇਣ ਲੱਗ ਪਏ। ਭਾਬੀ ਨੂੰ ਇਹ ਗੱਲ ਰਤਾ ਪਸੰਦ ਨਾ ਆਈ ਕਿ ਦੋ ਧੀਆਂ ਲੈ ਕੇ ਤੇ ਇੱਥੇ ਆ ਗਈ। ਉਹ ਵਿਚਾਰੀ ਨੇ ਸਾਰਾ ਦਿਨ ਘਰ ਦਾ ਕੰਮ ਕਰਿਆ ਕਰਨਾ, ਇੱਥੋਂ ਤੱਕ ਕਿ ਬਾਜ਼ਾਰ ਦਾ ਕੰਮ ਵੀ ਕਰਿਆ ਕਰਨਾ, ਫਿਰ ਜਾ ਕੇ ਰੋਟੀ ਟੁੱਕ ਮਿਲਿਆ ਕਰਨੀ। ਉਹਦੀਆਂ ਧੀਆਂ ਬਹੁਤ ਛੋਟੀਆਂ ਸਨ, ਪਰ ਫਿਰ ਵੀ ਸਾਰਾ ਦਿਨ ਕੰਮ ਦੇ ਵਿੱਚ ਮਦਦ ਕਰਿਆ ਕਰਦੀਆਂ ਸਨ। ਉਹਦੀ ਭਾਬੀ ਨੇ ਬੜੇ ਮੰਦੇ ਸ਼ਬਦ ਵੀ ਬੋਲ ਦਿਆ ਕਰਨੇ, ਪਰ ਉਹਦੇ ਕਦੇ ਵੀ ਉਲਟ ਜਵਾਬ ਨਾ ਦਿਆ ਕਰਨਾ। ਮਾਂ ਪਿਓ ਨੇ ਕੁਝ ਵੀ ਕਿਹਾ ਕਰਨਾ, ਕਿਉਂਕਿ ਬੜੇ ਜ਼ਿਆਦਾ ਬਜ਼ੁਰਗ ਸਨ, ਹੋਰ ਕੋਈ ਸਹਾਰਾ ਨਹੀਂ ਸੀ। ਇਸ ਕਰਕੇ ਉਹਨਾਂ ਸਬਰ ਦਾ ਘੁੱਟ ਪੀ ਲਿਆ ਕਰਨਾ ਤੇ ਹੌਲੀ-ਹੌਲੀ ਦਿਨ ਲੰਘਣ ਲੱਗੇ। ਕਹਿੰਦੇ ਇੱਕ ਦਿਨ ਉਹ ਬਾਜ਼ਾਰ 'ਚ ਕੋਈ ਸਮਾਨ ਲੈਣ ਦੇ ਲਈ ਗਈ ਹੋਈ ਸੀ ਤੇ ਕਹਿੰਦੇ ਜਦੋਂ ਸਮਾਨ ਲੈ ਕੇ ਵਾਪਸ ਪਰਤ ਰਹੀ ਤੇ ਉਹਨੇ ਦੇਖਿਆ ਕਿ ਇੱਕ ਬਿੱਲੀ ਦਾ ਬੱਚਾ ਬੜੇ ਜ਼ਿਆਦਾ ਭੈੜੀ ਹਾਲਤ ਦੇ ਵਿੱਚ ਪਿਆ ਹੋਇਆ, ਉਹਦੀ ਇੱਕ ਲੱਤ ਨੂੰ ਕੁਝ ਹੋਇਆ ਪਿਆ ਸੀ। ਉਹਨੂੰ ਚੁੱਕ ਕੇ ਤੇ ਘਰ ਲੈ ਆਈ। ਹੁਣ ਉਹਦੀ ਭਾਬੀ ਤਾਂ ਇਸ ਮੌਕੇ ਵਿੱਚ ਸੀ ਕਿ ਕਦੋਂ ਕੋਈ ਐਸਾ ਸਮਾਂ ਆਵੇ ਤਾਂ ਇਸ ਨੂੰ ਘਰ ਤੋਂ ਬਾਹਰ ਕੱਢ ਦੇਵਾਂ। ਕਹਿੰਦੇ ਜਦੋਂ ਉਹ ਬਿੱਲੀ ਦੇ ਬੱਚੇ ਨੂੰ ਘਰ ਦੇਖਿਆ ਤੇ ਉਹਦਾ ਭਰਾ ਸ਼ਾਮ ਨੂੰ ਆਇਆ ਤਾਂ ਉਸਨੇ ਸਾਰੀ ਗੱਲ ਉਸ ਨੂੰ ਦੱਸੀ ਕਿ ਦੇਖੋ, ਆਪਾਂ ਇਹਨਾਂ ਦਾ ਵੀ ਖਰਚਾ ਚੁੱਕਦੇ ਹਾਂ, ਬੁੱਢੇ ਮਾਂ ਪਿਓ ਦਾ ਵੀ ਖਰਚਾ ਚੁੱਕਦੇ ਹਾਂ, ਹੋਰ ਤੇ ਹੋਰ ਬਿੱਲੀ ਦਾ ਬੱਚਾ ਵੀ ਘਰ ਲੈ ਆਈ ਹੈ। ਭਰਾ ਨੇ ਕਿਹਾ ਕਿ ਤੂੰ ਤਾਂ ਬੋਝ ਹੈ, ਸੋ ਹੁਣ ਇਹਨੂੰ ਵੀ ਲੈ ਆਏ ਹੋ। ਉਹਨੇ ਕਿਹਾ ਕਿ ਆਪਣੇ ਹਿੱਸੇ ਦਾ ਪ੍ਰਸ਼ਾਦਾ ਇਹਨੂੰ ਪਾਵਾਂਗੀ। ਕਹਿੰਦੇ ਕਿ ਉਹਨੂੰ ਜੋ ਰੋਟੀ ਖਾਣ ਲਈ ਮਿਲਿਆ ਕਰਨੀ, ਉਹਦੇ ਚੋਂ ਇੱਕ ਟੁਕੜਾ ਉਹਨੂੰ ਵੀ ਪਾ ਦਿਆ ਕਰਨਾ। ਹੁਣ ਦਵਾ ਬੂਟੀ ਲਈ ਤੇ ਪੈਸੇ ਨਹੀਂ ਸਨ। ਉਹਨੇ ਇੱਕ ਲੱਕੜ ਲਈ ਤੇ ਨਾਲ ਕੁਝ ਨਿੰਮ ਦੀਆਂ ਪੱਤੀਆਂ, ਹਲਦੀ ਲੈ ਕੇ ਤੇ ਉੱਤੇ ਬੰਨ੍ਹਤੀ। ਕਹਿੰਦੇ ਕਿ ਉਹਦੇ ਉੱਤੇ ਪੱਟੀ ਬੰਨ੍ਹ ਦਿੱਤੀ ਤੇ ਹੌਲੀ-ਹੌਲੀ ਉਹ ਬਿੱਲੀ ਦਾ ਬੱਚਾ ਠੀਕ ਹੋਣ ਲੱਗਾ। ਉਹਦੀ ਭਾਬੀ ਨੇ ਦੇਖਿਆ ਕਰਨਾ ਕਿ ਉਹਦੇ ਦੋ ਪੁੱਤਰ ਸਨ ਤੇ ਉਹ ਵੀ ਉਸ ਬਿੱਲੀ ਦੇ ਨਾਲ ਖੇਡਦੇ ਹਨ, ਜੋ ਉਸ ਨੂੰ ਬਿਲਕੁਲ ਪਸੰਦ ਨਹੀਂ ਸੀ।
ਕਹਿੰਦੇ ਹੁਣ ਬਿੱਲੀ ਦਾ ਬੱਚਾ 9 ਬਰ 9 ਹੋ ਗਿਆ ਤੇ ਉਹ ਇੱਕ ਕੋਠੇ ਤੋਂ ਛਾਲ ਮਾਰ ਦੂਜੇ ਟੱਪਿਆ ਕਰਨਾ ਤੇ ਕਹਿੰਦੇ ਹੁਣ ਉਹਦੇ ਬੱਚਿਆਂ ਨੇ ਵੀ ਨਾਲ ਛਾਲਾਂ ਮਾਰਿਆ ਕਰਨੀਆਂ। ਇੱਕ ਦਿਨ ਕੀ ਹੋਇਆ ਕਿ ਉਹਦਾ ਜਿਹੜਾ ਬਿੱਲੀ ਦਾ ਬੱਚਾ ਸੀ, ਕਹਿੰਦੇ ਕਿ ਉਹਨੇ ਉੱਤੋਂ ਜਦੋਂ ਛਾਲ ਮਾਰੀ ਤਾਂ ਉਹਦੇ ਭਰਾ ਦੇ ਪੁੱਤਰ ਨੇ ਵੀ ਉਹਦੇ ਤੋਂ, ਜਿਸ ਕਰਕੇ ਉਹ ਥੱਲੇ ਡਿੱਗ ਗਿਆ ਤੇ ਹੁਣ ਉਹਦੀ ਲੱਤ ਟੁੱਟ ਗਈ। ਭਾਬੀ ਤਾਂ ਪਹਿਲਾਂ ਹੀ ਚਾਹੁੰਦੀ ਸੀ ਕਿ ਕੁਝ ਐਸਾ ਵਾਪਰੇ ਜਿਸ ਦੇ ਨਾਲ ਉਹਨੂੰ ਘਰੋਂ ਬਾਹਰ ਕੱਢਤਾ ਤੇ ਅੱਜ ਉਹਨੂੰ ਉਹ ਦਿਨ ਮਿਲ ਗਿਆ। ਜਦੋਂ ਭਰਾ ਘਰੋਂ ਉੱਥੋਂ ਆਇਆ ਤੇ ਸ਼ਾਮ ਨੂੰ ਉਹਨੇ ਕਿਹਾ ਕਿ ਦੇਖੋ, ਜੇ ਬਿੱਲੀ ਦਾ ਬੱਚਾ ਨਾ ਲਿਆਉਂਦੀ ਤਾਂ ਆਪਣੇ ਪੁੱਤਰ ਦੀ ਲੱਤ ਨਾ ਟੁੱਟਦੀ। ਹੁਣ ਉਹਨੇ ਆਪਣੀ ਭੈਣ ਨੂੰ ਬਹੁਤ ਗੱਲਾਂ ਸੁਣਾਈਆਂ। ਕਹਿਣ ਲੱਗਾ, ਤੁਸੀਂ ਤਾਂ ਮੇਰੇ ਤੇ ਬੋਝ ਬਣੇ ਹੋ। ਕਹਿਣ ਲੱਗਾ, ਤੁਸੀਂ ਤੇ ਮੇਰੇ ਤੇ ਬੋਝ ਹੀ ਬਣੇ ਹੋ ਤੇ ਇਹ ਲਿਆ ਕੇ ਮੇਰੇ ਪੁੱਤਰ ਦੀ ਲੱਤ ਵੀ ਤੋੜ ਦਿੱਤੀ। ਤੁਸੀਂ ਸਾਡੇ ਘਰੋਂ ਜੇ ਹੋ ਸਕੇ ਤਾਂ ਚਲੇ ਜਾਓ। ਉਹਨੇ ਇੰਨਾ ਕਹਿ ਕੇ ਤੇ ਉਹਨੂੰ ਬਾਹੋਂ ਫੜ ਕੇ ਘਰ ਤੋਂ ਬਾਹਰ ਕੱਢ ਦਿੱਤਾ। ਕਹਿੰਦੇ ਹੁਣ ਉਹ ਵਿਚਾਰੀ ਜਾਂਦੀ ਕਿੱਥੇ? ਤਾਂ ਸਹੁਰੇ ਘਰ ਜਾ ਸਕਦੀ ਸੀ ਤੇ ਨਾ ਮਾਂ ਪਿਓ ਦੇ ਵਿਚਾਰੇ ਕੁਝ ਨਾ ਕੁਝ ਬੋਲ। ਕਹਿੰਦੇ ਹੁਣ ਉਹ ਵਿਚਾਰੀ ਜਾਂਦੀ ਕਿੱਥੇ? ਨਾ ਤਾਂ ਸਹੁਰੇ ਘਰ ਜਾ ਸਕਦੀ ਸੀ ਤੇ ਮਾਂ ਪਿਓ ਵਿਚਾਰੇ ਕੁਝ ਨਾ ਬੋਲੇ, ਕਿਉਂਕਿ ਉਹ ਆਪ ਇੰਨੇ ਬਜ਼ੁਰਗ ਸਨ। ਇਹਦੇ ਨਾਲ ਹੀ ਜਾਵਾਂਗੇ ਜਿਹਨੂੰ ਘਰ ਰੱਖਣ ਲਈ ਕਿਹਾ, ਨਾਲ ਸਾਨੂੰ ਵੀ ਕੱਢ ਦਿੱਤਾ ਤੇ ਅਸੀਂ ਕਿੱਥੇ ਜਾਵਾਂਗੇ? ਕਹਿੰਦੇ ਉਹ ਵਿਚਾਰੀ ਆਪਣੇ ਦੋਵਾਂ ਧੀਆਂ ਨੂੰ ਲੈ ਕੇ ਤੇ ਨਗਰ ਤੋਂ ਬਾਹਰ ਕੋਈ ਪਹਿਲਾਂ ਸੰਤ ਫਕੀਰ ਰਹਿੰਦੇ ਸਨ, ਛੋਟੀ ਜਿਹੀ ਛੰਨ ਬਣੀ ਹੋਈ ਸੀ, ਉੱਥੇ ਜਾ ਕੇ ਤੇ ਰਹਿਣ ਲੱਗ ਗਈ। ਹੁਣ ਲੋਕਾਂ ਦੇ ਘਰ ਕੰਮ ਕਰਦੀ ਤੇ ਉਹਦੇ ਨਾਲ ਧੀਆਂ ਦੀ ਢਿੱਡ ਭਰਦੀ। ਪਰ ਜਿਹੜੀ ਬਿੱਲੀ ਸੀ ਉਹ ਅਜੇ ਵੀ ਉਹਦੇ ਕੋਲ ਰਹਿੰਦੀ ਸੀ, ਰੋਟੀ ਪ੍ਰਸ਼ਾਦਾ ਖਾਂਦੀ ਸੀ, ਪਰ ਰਹਿੰਦੀ ਉਹਦੇ ਭਰਾ ਦੇ ਘਰ ਹੀ ਸੀ। ਕਹਿੰਦੇ ਹੁਣ ਕੁਝ ਦਿਨ ਲੰਘੇ ਤੇ ਲੰਘਣ ਤੋਂ ਬਾਅਦ ਕਹਿੰਦੇ ਉਹਦਾ ਜਿਹੜਾ ਪਤੀ ਸੀ ਉਹਦੇ ਨਾਲ ਕੋਈ ਕੰਮ ਕਰਦਾ ਸੀ। ਕਹਿੰਦੇ ਕਿ ਬਾਈ ਉਹਦਾ ਕੋਈ ਸਾਥੀ ਸੀ, ਉਹਦੇ ਨਾਲ ਕੋਈ ਕੰਮ ਕਰਦਾ ਸੀ। ਉਹਦੇ ਸਹੁਰੇ ਪਰਿਵਾਰ ਗਿਆ ਤੇ ਜਦੋਂ ਉਹਨੂੰ ਪਤਾ ਲੱਗਾ ਐਵੇਂ ਅਕਾਲ ਚਲਾਣਾ ਕਰ ਗਿਆ ਹੈ, ਉਹਨੇ ਉੱਥੇ ਜਾ ਕੇ ਪੁੱਛਿਆ ਕਿ ਮਾੜਾ ਹੋਇਆ ਉਹ ਅਕਾਲ ਚਲਾਣਾ ਕਰ ਗਿਆ। ਅਸੀਂ ਦੋਨੋਂ ਇਕੱਠੇ ਵਪਾਰ ਕਰਦੇ ਸੀ। ਮੈਂ ਵਪਾਰ ਕਰਨ ਦੇ ਲਈ ਦੂਸਰੇ ਦੇਸ਼ ਗਿਆ ਸੀ ਤੇ ਉੱਥੇ ਆਇਆ, ਉੱਥੋਂ ਇਹ ਖਬਰ ਮਿਲੀ, ਮੈਨੂੰ ਬੜਾ ਦੁੱਖ ਲੱਗਿਆ। ਉਹਨੇ ਪੁੱਛਿਆ ਕਿ ਉਹਦੀ ਪਤਨੀ ਤੇ ਉਹਦੀਆਂ ਧੀਆਂ ਕਿੱਥੇ ਹਨ? ਉਹਨਾਂ ਕਿਹਾ ਜੀ, ਜਿਸ ਦਿਨ ਉਹਨਾਂ ਸਾਰੀ ਗੱਲ ਦੱਸੀ ਕਿ ਅਸੀਂ ਘਰੋਂ ਬਾਹਰ ਕੱਢਿਆ, ਉਹ ਤਾਂ ਕੁਝ ਦਿਨ ਬਾਅਦ ਹੀ ਆਪਣੇ ਪੇਕੇ ਚਲੀ ਗਈ ਸੀ। ਜਦੋਂ ਇਹ ਗੱਲ ਪਤਾ ਲੱਗੀ ਤੇ ਉਹਦੇ ਪੇਕੇ ਪਰਿਵਾਰ ਗਿਆ ਤੇ ਉੱਥੇ ਜਾ ਕੇ ਸਾਰੀ ਗੱਲਬਾਤ ਪੁੱਛੀ, ਉਹ ਕਿੱਥੇ ਹੈ? ਉਹਦੀ ਭਾਬੀ ਨੇ ਮਾਂ ਪਿਓ ਤੱਕ ਮਿਲਣ ਹੀ ਨਾ ਦਿੱਤਾ ਤੇ ਉਹਦੇ ਜਿਹੜਾ ਸਾਥੀ ਆਇਆ ਸੀ, ਉਹਦਾ ਦੋਸਤ ਆਇਆ ਸੀ, ਉਹਨੂੰ ਕਹਿਤਾ ਕਿ ਉਹ ਤਾਂ ਆਪਣੀ ਧੀਆਂ ਲੈ ਕੇ ਇੱਥੋਂ ਚਲੀ ਗਈ ਹੈ, ਹੁਣ ਸਾਨੂੰ ਨਹੀਂ ਪਤਾ ਕਿੱਥੇ ਗਈ ਹੈ। ਉਹ ਵਿਚਾਰਾ ਬੜਾ ਹੀ ਹਤਾਸ਼ ਹੋਇਆ। ਮੈਂ ਤਾਂ ਉਹਨਾਂ ਨੂੰ ਮਿਲਣ ਆਇਆ ਸੀ, ਪਰ ਇਹ ਤਾਂ ਪਤਾ ਨਹੀਂ ਲੱਗਣ ਦਿੰਦੇ ਕਿ ਕਿੱਥੇ ਗਏ। ਇੰਨੇ ਨੂੰ ਉਹ ਜਿਹੜੀ ਬਿੱਲੀ ਸੀ ਰੋਜ਼ ਪ੍ਰਸ਼ਾਦਾ ਉਸਦੇ ਕੋਲ ਧੀਆਂ ਕੋਲੋਂ ਛਕ ਕੇ ਉਹਨਾਂ ਤਿੰਨਾਂ ਕੋਲ ਆ ਕੇ ਤੇ ਇਸੇ ਘਰ ਬੈਠ ਜਾਇਆ ਕਰਦੀ ਸੀ। ਉਹ ਛੱਤ ਤੋਂ ਛਲਾਂਗ ਮਾਰ ਕੇ ਥੱਲੇ ਉਤਰੀ। ਜਦੋਂ ਉਹਦਾ ਸਾਥੀ ਜਾਣ ਲੱਗਾ ਤੇ ਉਹਦਾ ਨਾਂ ਜਿਵੇਂ ਕਹਿ ਲਓ ਕਿ ਉਹਨੇ ਜੋ ਪਜਾਮਾ ਪਾਇਆ ਉਹਦਾ ਇੱਕ ਪਾਸਾ ਮੂੰਹ 'ਚ ਉਹ ਪਾ ਕੇ ਉਹਨੂੰ ਖਿੱਚ ਕੇ ਇੱਕ ਪਾਸੇ ਲੈ ਕੇ ਜਾ ਰਹੀ ਸੀ। ਉਹ ਸੋਚੇ ਕਿ ਪਤਾ ਨਹੀਂ ਇਹ ਮੇਰੇ ਨਾਲ ਐਵੇਂ ਕਿਉਂ ਕਰਦੀ ਪਈ ਹੈ। ਉਹਨੇ ਬੜਾ ਉਹਨੂੰ ਦੂਰ ਦੂਰ ਕਰਿਆ, ਤੂੰ ਮੇਰੇ ਤੋਂ ਦੂਰ ਹੋ ਜਾ। ਹੁਣ ਆਪਣੇ ਨਾਲ ਵੀ ਕੋਈ ਜਾਨਵਰ, ਪਸ਼ੂ, ਪੰਛੀ ਐਵੇਂ ਕਰੇਗਾ ਤੇ ਆਪਾਂ ਵੀ ਕਵਾਂਗੇ ਕਿ ਦੂਰ ਹੋ ਜਾ। ਪਰ ਕੁਝ ਸਮੇਂ ਬਾਅਦ ਉਹ ਐਵੇਂ ਲਗਾਤਾਰ ਜਦੋਂ ਕਰਦੀ ਰਹੀ ਤਾਂ ਉਸ ਨੂੰ ਲੱਗਾ ਕਿ ਸ਼ਾਇਦ ਉਹ ਕੁਝ ਦੱਸਣਾ ਚਾਹੁੰਦੀ ਹੈ। ਉਹਨੂੰ ਖਿੱਚ ਕੇ ਤੇ ਪਿੰਡ ਤੋਂ ਬਾਹਰ ਉਸੇ ਕੁਟੀਆ ਦੇ ਕੋਲ ਲੈ ਕੇ ਤੇ ਚਲੀ ਗਈ। ਉਸ ਨੇ ਜਾ ਕੇ ਆਵਾਜ਼ ਲਗਾਈ, ਇੱਥੇ ਕੋਈ ਰਹਿੰਦਾ ਹੈ? ਹੁਣ ਉਹ ਤਿੰਨੋਂ ਜਾਣੀਆਂ ਬਾਹਰ ਆਈਆਂ ਤੇ ਉਹਨੂੰ ਆ ਕੇ ਪੁੱਛਿਆ ਕਿ ਤੁਸੀਂ ਕੌਣ? ਉਹਨਾਂ ਕਿਹਾ, ਜੀ ਇਸੇ ਨਗਰ 'ਚ ਮੇਰਾ ਭਰਾ ਰਹਿੰਦਾ ਤੇ ਸਾਡੇ ਭਰਾ ਨੇ ਸਾਨੂੰ ਦੁੱਖ ਵੀ ਇੰਨਾ ਸਮਾਂ ਕੋਲ ਰੱਖਿਆ ਤੇ ਅਸੀਂ ਉੱਥੇ ਉਹਨੇ ਘਰੋਂ ਫਿਰ ਬਾਹਰ ਕੱਢ ਦਿੱਤਾ। ਉਹਨਾਂ ਕਿਹਾ ਕਿ ਤੁਸੀਂ ਫਲਾਣਾ ਜਿਹੜਾ ਉਹਦੀ ਪਤਨੀ ਹੋ? ਉਹਨਾਂ ਕਿਹਾ, ਹਾਂ, ਮੈਂ ਉਹਦੀ ਪਤਨੀ ਹਾਂ। ਉਹਨੇ ਕਿਹਾ ਕਿ ਮੈਂ ਉਹਦਾ ਸਾਥੀ ਹਾਂ, ਮੈਂ ਉਸ ਨਾਲ ਵਪਾਰ ਕਰਦਾ ਸੀ, ਮੈਂ ਵਪਾਰ ਕਰਨ ਦੇ ਲਈ ਦੂਰ ਦੇਸ਼ ਗਿਆ ਸੀ। ਮੈਨੂੰ ਹੁਣ ਪਤਾ ਲੱਗਾ ਕਿ ਇਹ ਸਾਰੀ ਘਟਨਾ ਵਾਪਰੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ। ਕਹਿੰਦੇ ਤੁਹਾਡੇ ਪਤੀ ਨੇ ਜਦੋਂ ਮੇਰਾ ਪੂਰਾ ਵਪਾਰ ਠੱਪ ਹੋ ਗਿਆ ਸੀ, ਉਹ ਮਾੜੇ ਸਮੇਂ 'ਚ 1000 ਮੈਨੂੰ ਰੁਪਇਆ ਕਹਿ ਲਓ ਜਾਂ ਸੋਨੇ ਦੀਆਂ ਮੋਹਰਾਂ ਉਸ ਸਮੇਂ ਦਿੱਤੀਆਂ ਸੀ। ਕਹਿੰਦੇ ਕਿ ਮੈਂ ਉਹ ਵਾਪਸ ਕਰਨ ਆਇਆ ਹਾਂ। ਇਹ ਉਹ ਮੋਹਰਾਂ ਨੇ ਉਹਦੀ ਤਲੀ 'ਤੇ ਰੱਖ ਦਿੱਤੀਆਂ ਤੇ ਉਹਨੇ ਕਿਹਾ ਕਿ ਤੁਹਾਡੇ ਜਿਹੜੇ ਸਾਥੀ ਤੁਹਾਡੇ ਪਤੀ ਨੇ ਮੇਰੀ ਉਸ ਮਦਦ ਕੀਤੀ ਤੇ ਜਦੋਂ ਮੇਰੇ ਕੋਲ ਕੁਝ ਨਹੀਂ ਸੀ, ਅੱਜ ਮੇਰੇ ਕੋਲ ਲੱਖਾਂ ਹਜ਼ਾਰਾਂ ਕਰੋੜਾਂ ਦਾ ਵਪਾਰ ਹੈ ਤੇ ਉਹ ਸਾਰੀ ਦੇਣ ਤੁਹਾਡੇ ਪਤੀ ਦੇ ਹੈ। ਮੇਰੇ ਘਰ ਮੇਰੀ ਪਤਨੀ ਤੇ ਦੋ ਮੇਰੇ ਕੋਲ ਧੀਆਂ ਨੇ ਤੇ ਮੇਰੇ ਮਾਤਾ ਪਿਤਾ ਨੇ, ਤੁਹਾਡੇ ਪਤੀ ਦੀ ਇਹ ਸਾਰੀ ਕੁਝ ਦੇਣ ਹੈ। ਜੇਕਰ ਤੁਸੀਂ ਸਹਿਮਤ ਹੋ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਚਲੋ, ਉੱਥੇ ਇੱਜ਼ਤ ਮਾਣ ਨਾਲ ਰਹੋ ਤੇ ਮੇਰੀ ਸੰਪਤੀ ਦਾ ਅੱਧਾ ਹਿੱਸਾ ਮੈਂ ਤੁਹਾਨੂੰ ਦਿੰਦਾ ਹਾਂ। ਕਹਿੰਦੇ ਇੰਨਾ ਹੀ ਕਿਹਾ ਤੇ ਉਹਨੇ ਪਰਮਾਤਮਾ ਦਾ ਹੱਥ ਜੋੜ ਕੇ ਸ਼ੁਕਰਾਨਾ ਕੀਤਾ, ਪਰਮਾਤਮਾ ਤੂੰ ਸਭ ਦੀ ਮਦਦ ਕਰਦਾ ਹੈ। ਕਹਿੰਦੇ ਉਹਦੇ ਨਾਲ ਚਲੇ ਗਏ ਤੇ ਹੱਸੀ ਖੁਸ਼ੀ ਉਹਦੇ ਘਰ ਰਹਿਣ ਲੱਗੇ। ਕਹਿੰਦੇ ਇੱਕ ਦਿਨ ਇੱਕ ਸੰਤ ਫਕੀਰ ਉਸੇ ਗਲੀ ਚੋਂ ਲੰਘਦੇ ਜਾਂਦੇ ਸਨ। ਸੰਤ ਫਕੀਰ ਜੀ ਉਹਨੂੰ ਆਵਾਜ਼ ਲਗਾ ਕੇ ਪ੍ਰਸ਼ਾਦਾ ਪਾਣੀ ਛਕਾਇਆ। ਉਹਨੇ ਸਾਰੀ ਗੱਲ ਸੰਤ ਫਕੀਰ ਜੀ ਨੂੰ ਦੱਸੀ। ਇੰਨੇ ਮਾੜੇ ਦਿਨ ਆ ਗਏ ਸਨ, ਰੋਟੀ ਵੀ ਨਸੀਬ ਨਹੀਂ ਸੀ ਹੁੰਦੀ ਤੇ ਲੋਕਾਂ ਦੇ ਘਰ ਕੰਮ ਕਰਕੇ ਧੀਆਂ ਪਾਲਦੀ ਸੀ, ਪਰ ਪਰਮਾਤਮਾ ਦੀ ਮਿਹਰ ਹੋਈ ਤੇ ਸਾਰਾ ਕੁਝ ਮਿਲ ਗਿਆ। ਤਾਂ ਸੰਤ ਫਕੀਰ ਜੀ ਨੇ ਦੱਸਿਆ ਕਿ ਜਿਹੜੀ ਤੂੰ ਉਹ ਬਿੱਲੀ ਘਰ ਚੁੱਕ ਕੇ ਲੈ ਕੇ ਆਈ ਸੀ, ਜਿਹਦੀ ਲੱਤ ਟੁੱਟੀ ਪਈ ਸੀ, ਉਹਦੀ ਲੱਤ ਠੀਕ ਕੀਤੀ ਤੇ ਆਪਣੇ ਹਿੱਸੇ 'ਚ ਉਹਨੂੰ ਪ੍ਰਸ਼ਾਦਾ ਪਾਣੀ ਖਵਾਇਆ ਤੇ ਉਹਦੀ ਜਿਹੜੀ ਅਸੀਸ ਹੈ ਉਹਦੇ ਤੇਰੇ ਭਾਗ ਬਦਲ ਦਿੱਤੇ। ਇਹ ਬੇਜ਼ਬਾਨ ਜ਼ਰੂਰ ਹੈ, ਪਰ ਇਹਨਾਂ ਦੀਆਂ ਅਸੀਸਾਂ ਤੁਹਾਡੇ ਦਿਨ ਬਦਲ ਦਿੰਦੀਆਂ ਹਨ। ਕਹਿੰਦੇ ਉਸ ਦਿਨ ਤੋਂ ਬਾਅਦ ਉਹ ਹਰ ਇੱਕ ਪਸ਼ੂ ਪੰਛੀ, ਜਨੌਰ ਤੇ ਹਰ ਰਾਹਗੀਰ ਮੁਸਾਫਰ ਦੀ ਮਦਦ ਕਰਨ ਲੱਗੇ, ਕਿਉਂਕਿ ਉਹਨਾਂ ਨੂੰ ਸਮਝ ਆ ਗਿਆ ਸੀ ਕਿ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਪਰਮਾਤਮਾ ਆਪਣੀ ਮਦਦ ਜ਼ਰੂਰ ਕਰਦੇ ਹਨ। ਜਦੋਂ ਆਪਾਂ ਮਿਹਨਤ ਕਰਦੇ ਹਾਂ ਤਾਂ ਪਰਮਾਤਮਾ ਉਹ ਮਿਹਨਤ ਦੇ ਵਿੱਚ ਰੰਗ ਭਾਗ ਜ਼ਰੂਰ ਲਗਾਉਂਦੇ ਹਨ। ਇਸ ਕਰਕੇ ਲੋਕਾਂ ਦੀ ਮਦਦ ਕਰੋ। ਜਦੋਂ ਮਦਦ ਕਰੋਗੇ ਤਾਂ ਪਰਮਾਤਮਾ ਇੰਨਾ ਬਲ ਤੇ ਉਦਮ ਦੇਣਗੇ ਕਿ ਜਿਹੜੇ ਵੀ ਕੰਮ ਕਰਦੇ ਉਹਦੇ ਵਿੱਚ ਲਾਭ ਹੋਵੇਗਾ। ਜੋ ਦੂਜਿਆਂ ਦੀ ਮਦਦ ਕਰਦਾ ਹੈ, ਪਰਮਾਤਮਾ ਉਹਦੀ ਮਦਦ ਜ਼ਰੂਰ ਕਰਦਾ ਹੈ, ਉਹਦੇ ਘਰ ਮਿਹਰ ਦਾ ਹੱਥ ਜ਼ਰੂਰ ਰੱਖਦਾ ਹੈ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖ ਦੇਣਾ ਜੀ ਅਤੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।